ਉਹਨਾਂ ਦੀ ਪਹਿਲੀ ਬਰਸੀ ਉਸ ਸਮੇਂ ਹੋ ਰਹੀ ਆ ਜਦੋਂ ਹਿੰਦੁਸਤਾਨ ਦੀ ਸਰਕਾਰ ਇਹ ਐਲਾਨ ਕਰ ਰਹੀ ਆ ਕਿ 31 ਮਾਰਚ 2026 ਨੂੰ ਅਸੀਂ ਮਾਓਵਾਦ ਦਾ ਖਾਤਮਾ ਕਰ ਦਾਂਗੇ। ਤੁਸੀਂ ਇਹ ਦੇਖਿਆ, ਮੱਧ ਭਾਰਤ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਾਓਵਾਦੀ ਕਹਿ ਕੇ ਮੁਕਾਬਲੇ ਬਣਾ ਕੇ ਕਾਮਰੇਡਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਤੇ ਨਾਲ ਦੀ ਨਾਲ ਜਿਹੜੀ ਇਹਨਾਂ ਦੀ ਛਲ ਦੀ ਨੀਤੀ ਹੁੰਦੀ ਆ, ਉਹਦੇ ਤਹਿਤ ਇੱਕ ਵੱਡੀ ਗਿਣਤੀ ਦੇ ਵਿੱਚ ਸਰੈਂਡਰ ਵੀ ਕਰਾਏ ਜਾ ਰਹੇ ਨੇ ਤੇ ਇਹ ਦਾਅਵਾ ਕੀਤਾ ਜਾ ਰਿਹਾ ਦੇਸ਼ ਦੇ ਗ੍ਰਹਿ ਮੰਤਰੀ ਵੱਲੋਂ ਕਿ ਅਸੀਂ 31 ਮਾਰਚ 2026 ਨੂੰ ਭਾਰਤ ਦੇ ਵਿੱਚੋਂ ਮਾਓਵਾਦ ਦਾ ਸਫਾਇਆ ਕਰ ਦੇਵਾਂਗੇ। ਬਰਸੀਆਂ ਦੇ ਉੱਪਰ ਅਸੀਂ ਜਿਹੜਾ ਕੁਝ ਸਿੱਖਿਆ ਲੈਣੀ ਹੁੰਦੀ ਆ ਉਹਨਾਂ ਦੇ ਆਪਣੇ ਜੀਵਨ ਦੇ ਉੱਪਰੋਂ, ਉਹ ਤਾਂ ਜ਼ਰੂਰ ਜਾਣੀ ਮਤਲਬ ਗੱਲਾਂ ਸਾਂਝੀਆਂ ਹੋਣਗੀਆਂ, ਉਹਨਾਂ ਦੇ ਸਾਥੀ ਹੈਗੇ ਨੇ। ਨਾਲ ਦੀ ਨਾਲ ਜਾਣੀ ਮਤਲਬ ਅੱਜ ਜੋ ਕੁਝ ਚੱਲ ਰਿਹਾ, ਖਾਸ ਕਰਕੇ ਅੱਜ ਜਾਣੀ ਜੋ ਜ਼ਬਰ ਦਾ ਕਹਾੜਾ ਚੱਲ ਰਿਹਾ, ਉਹਦੇ ਬਾਰੇ ਵੀ ਜਾਣੀ ਮਤਲਬ ਗੱਲ ਕਰਨੀ ਜ਼ਰੂਰੀ ਆ। ਅਸੀਂ ਜਾਣੀ ਅਪੀਲ ਕਰਾਂਗੇ ਸਾਰੇ ਬੁਲਾਰਿਆਂ ਨੂੰ ਕਿ ਉਹ ਉਹਨਾਂ ਦੇ ਜੀਵਨ ਦੇ ਨਾਲ ਸੰਬੰਧਿਤ ਆਪਣੀਆਂ ਘਟਨਾਵਾਂ, ਉਹਨਾਂ ਦੇ ਆਦਰਸ਼, ਉਹਨਾਂ ਦੀਆਂ ਯਾਦਾਂ ਜਿਹੜੀ ਇੱਥੇ ਸਾਂਝੀਆਂ ਕਰਨ। ਇਸ ਤੋਂ ਬਿਨਾਂ ਜਾਣੀ ਜਿਹੜਾ ਅੱਜ ਜ਼ਬਰ ਦਾ ਕਹਾੜਾ ਇਨਕਲਾਬੀ ਕਮਿਊਨਿਸਟ ਮੂਵਮੈਂਟ ਦੇ ਉੱਪਰ ਚੱਲ ਰਿਹਾ, ਉਹਦੇ ਬਾਰੇ ਵੀ ਜਿਹੜੀ ਮਤਲਬ ਆਪਣੇ ਵਿਚਾਰ ਰੱਖਣ। ਸਭ ਤੋਂ ਪਹਿਲਾਂ ਆਪਾਂ ਕਾਮਰੇਡ ਜਗਜੀਤ ਸੋਹਲ ਨੂੰ ਸ਼ਰਧਾਂਜਲੀ ਦੇਵਾਂਗੇ। ਸ਼ਰਧਾਂਜਲੀ ਦਾ ਗੀਤ ਅਜਮੇਰ ਅਕਲੀਆ ਜੀ ਗਾਉਣਗੇ ਤੇ ਆਪਾਂ ਸਾਰੇ ਉੱਠ ਕੇ 2 ਮਿੰਟ ਦਾ ਮੌਨ ਆ ਜਿਹੜੀ, ਜਿੰਨਾ ਚਿਰ ਤੱਕ ਗੀਤ ਚੱਲੂਗਾ ਓਨਾ ਚਿਰ ਤੱਕ ਸਾਰੇ ਮੌਨ ਖੜੇ ਹੋਵਾਂਗੇ। ਅਕਲੀਆ ਜੀ ਨੂੰ ਬੇਨਤੀ ਆ ਕਿ ਉਹ ਆਉਣ, ਸ਼ਰਧਾਂਜਲੀ ਦਾ ਗੀਤ ਗਾਉਣ ਤੇ ਆਪਾਂ ਸਾਰੇ ਉਹਨਾਂ ਦੀ ਯਾਦ ਦੇ ਵਿੱਚ ਖੜੇ ਹੋਈਏ।
ਚੜ੍ਹਨ ਵਾਲਿਓ ਹੱਕਾਂ ਦੀ ਭੇਟ ਉੱਤੇ, ਤੁਹਾਨੂੰ ਸ਼ਰਧਾ ਦੇ ਫੁੱਲ ਚੜ੍ਹਾਉਣ ਲੱਗੇ ਆਂ। ਤੁਹਾਡੀ ਯਾਦ ਵਿੱਚ ਬੈਠ ਕੇ ਦੋ ਘੜੀਆਂ, ਇੱਕ ਦੋ ਪਿਆਰ ਦੇ ਹੰਝੂ ਬਹਾਉਣ ਲੱਗੇ ਆਂ। ਤੁਹਾਨੂੰ ਮਿਲੂ ਹੰਗਾਰਾ ਸੰਸਾਰ ਵਿੱਚੋਂ, ਮੁੱਢ ਬੰਨ੍ਹਿਆ ਤੁਸੀਂ ਕਹਾਣੀਆਂ ਦਾ। ਸਹੁੰ ਖਾਂਦੇ ਹਾਂ ਅਸੀਂ ਜਵਾਨੀਆਂ ਦੀ, ਮੁੱਲ ਤਾਰਾਂਗੇ ਅਸੀਂ ਕੁਰਬਾਨੀਆਂ ਦਾ। ਜਿੱਥੇ ਗਏ ਹੋ ਅਸੀਂ ਵੀ ਆਏ ਜਾਣਾ, ਬਲਦੀ ਚਿਖਾ ਹੁਣ ਠੰਡੀ ਨਹੀਂ ਹੋਣ ਦੇਣੀ। ਗਰਮ ਰੱਖਾਂਗੇ ਦੌਰ ਕੁਰਬਾਨੀਆਂ ਦਾ। ਲਹਿਰ ਹੱਕਾਂ ਦੀ ਰੰਡੀ ਨਹੀਂ ਹੋਣ ਦੇਣੀ। ਖੇਡਣ ਜਾਣਦੇ ਹੜ੍ਹਾਂ ਦੀ ਹਿੱਕ ਅੰਦਰ, ਸੀਰੀ ਜ਼ੁਲਮ ਦੀ ਛੰਡੀ ਨਹੀਂ ਹੋਣ ਦੇਣੀ। ਸਾਮਰਾਜ ਦੀ ਮੰਡੀ ਏ ਹਿੰਦ ਹੋਇਆ, ਹੁਣ ਇਹ ਲੋਥਾਂ ਦੀ ਮੰਡੀ ਨਹੀਂ ਹੋਣ ਦੇਣੀ। ਹੁਣ ਇਹ ਲੋਥਾਂ ਦੀ ਮੰਡੀ ਨਹੀਂ ਹੋਣ ਦੇਣੀ।
ਕਾਮਰੇਡ ਜਗਜੀਤ ਸੋਹਲ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਕਾਮਰੇਡ ਜਗਜੀਤ ਸੋਹਲ ਅਮਰ ਰਹੇ। ਅਮਰ ਰਹੇ, ਅਮਰ ਰਹੇ। ਬੈਠ ਜਾਓ ਜੀ।